ਇੱਕ ਮੈਸੇਜ ਆਉਂਦਾ ਮੈਨੂੰ ਜਿਹਦੇ ਉੱਤੇ ਲਿਖਿਆ ਹੁੰਦਾ ਵੀ ਮੈਂ ਬਾਰਾਂ ਈਅਰ ਓਲਡ ਆ ਤੇ ਮੈਂ weight loss ਕਰਨਾ ਚਾਹੁੰਦਾ, ਤੇ ਉਹਦੀ weight ਲਿਖਿਆ ਸੀ ਇੱਕ ਸੌ ਪਚਾਨਵੇਂ ਪਾਉਂਡ। ਤੇ ਜਦ ਤੱਕ ਮੈਂ ਉਹਦੇ ਨਾਲ ਗੱਲ ਕਰਦੀ ਕਰਦੀ ਤੇ ਉਹਨੇ ਮੈਨੂੰ ਐਕਚੁਅਲ ਆਪਣਾ weight ਭੇਜਿਆ ਇੱਕ ਸੌ ਪਚਾਨਵੇਂ ਪਾਉਂਡ, ਤੇ ਬੱਚਾ ਸੀਗਾ ਬਾਰਾਂ ਸਾਲ ਦਾ। ਮੈਂ ਫਿਰ ਮੈਨੂੰ ਇਹ ਲੱਗਿਆ ਵੀ ਕੋਈ ਉਦਾਂ ਹੀ ਹੈ ਨਾ ਆਪਾਂ ਨੂੰ ਟਿਕਟੌਕ ਤੋਂ ਮੈਸੇਜ ਕਰਨ ਲੱਗਦਾ ਆ, ਤੇ ਨਾਲੇ ਲਿਖਿਆ ਮੈਂ ਤੁਹਾਡੀਆਂ ਸਾਰੀਆਂ ਵੀਡੀਓਜ਼ ਦੇਖਦਾ ਤੇ ਮੈਂ ਤੁਹਾਡੀਆਂ ਸਾਰੀਆਂ ਵੀਡੀਓਜ਼ ਲਾਈਕ ਵੀ ਕਰਦਾ, ਤੇ ਪਲੀਜ਼ ਆਂਟੀ ਜੀ help me with weight loss। ਮੇਰਾ ਜਿਵੇਂ ਇੱਕਦਮ ਦਿਲ ਜਿਹਾ ਨਹੀਂ ਹੁੰਦਾ ਹੁੰਦਾ ਕਿਉਂਕਿ ਮੇਰਾ ਬੇਟਾ ਵੀ ਕੋਵਿਡ ਕਰਕੇ ਜਦੋਂ ਘਰੇ ਹੀ ਰਹਿੰਦੇ ਸੀ, ਆਨਲਾਈਨ ਕਲਾਸਿਸ ਸੀਗੀਆਂ, ਸਾਰਾ ਕੁਝ, ਉਹਦਾ ਵੀ ਓਵਰਵੇਟ ਹੋ ਗਏ ਸੀਗੇ ਹਨਾ, ਛੋਟਾ ਜ਼ਿਆਦਾ ਹੋ ਗਿਆ ਸੀਗਾ, ਤੇ ਉਦੋਂ ਵੀ ਉਹਦੀ ਏਜ ਇੰਨੀ ਕੁ ਸੀਗੀ ਨੌਂ ਦਸ ਸਾਲ ਦੀ। ਬਾਕੀ ਜਦੋਂ ਹੁਣ ਇਹ ਬੱਚੇ ਨੇ ਮੈਨੂੰ ਆਪਣਾ ਦੱਸਿਆ, ਮੈਂ ਕਿਹਾ ਤੂੰ ਇੱਦਾਂ ਕਰ, ਆਪਣੀ ਮੰਮੀ ਦਾ ਮੈਨੂੰ ਨੰਬਰ ਦੇ ਜਾਂ ਤੇਰੇ ਮੰਮੀ ਨੂੰ ਕਹਿ ਮੈਨੂੰ ਕਾਲ ਕਰਨ ਹਨਾ। ਫਿਰ ਉਹਨਾਂ ਨੇ ਮੈਨੂੰ ਜਦੋਂ ਕਾਲ ਕੀਤੀ ਤੇ ਐਕਚੁਅਲ ਚ ਉਹਨਾਂ ਨੇ ਦੱਸਿਆ, ਕਹਿੰਦੀ ਹਾਂਜੀ ਭੈਣ ਜੀ, ਮੇਰੀਆਂ ਬੇਟੀਆਂ ਨੇ ਵੀ ਉਹ ਪੂਰੀਆਂ ਵਧੀਆ ਹੈਲਦੀ ਨੇ, ਵੀ ਹੁਣ ਇਹ ਥੋੜਾ ਜਿਹਾ ਵੀ ਗੇਮਸ ਵਗੈਰਾ ਵੱਲ ਧਿਆਨ ਨਹੀਂ ਦਿੰਦਾ, ਵੀ ਅਸੀਂ ਇਹਨੂੰ ਬਹੁਤ ਕਹਿੰਦੇ ਆ ਵੀ ਟਰਾਈ ਕਰਦਾ ਬਟ ਇਹਦਾ ਦਿਲ ਨਹੀਂ, ਵੀ ਜਿਵੇਂ ਨਹੀਂ ਮੋਟੀਵੇਸ਼ਨ ਚਾਹੀਦੀ ਹੁੰਦੀ ਆ। ਫਿਰ ਮੈਂ ਇਦਾਂ ਹੀ ਸਪੀਕਰ ਤੇ ਲਾ ਕੇ ਇਹਦੇ ਨਾਲ ਗੱਲ ਕੀਤੀ। ਮੈਂ ਕਿਹਾ ਪੁੱਤ ਵੀ ਮੇਰਾ ਬੇਟਾ ਵੀ ਇਦਾਂ ਹੀ ਸੀਗਾ, ਵੀ ਉਹ ਗੇਮਾਂ ਦੇ ਵਿੱਚ ਪਾਇਆ ਸੀ, ਵੀ ਉਹਨੂੰ ਪਹਿਲਾਂ ਟਾਈਮ ਵੀ ਲੱਗਿਆ ਸੀ ਗੇਮ ਦੇ ਵਿੱਚ ਜਾਣਾ ਜਾਣਾ ਉਹਨੇ ਕਹਿਣਾ ਮੈਨੂੰ ਤੁਸੀਂ ਮੈਨੂੰ ਧੱਕੇ ਨਾਲ ਪਾ ਰਹੇ ਹੋ, ਮੈਂ ਖੇਡਣਾ ਨਹੀਂ ਚਾਹੁੰਦਾ। ਹੁਣ ਤੁਸੀਂ ਉਹਨੂੰ ਦੇਖਦੇ ਹੋ, ਤਿੰਨ ਸਾਲ ਹੋ ਗਏ ਮੈਂ ਵੀਡੀਓਜ਼ ਪਾਉਣੀ ਹੈ ਨਾ। ਸੋ ਉਹ ਚੀਜ਼ ਤੋਂ ਉਹ ਬੱਚੇ ਨੇ ਮੇਰੀ ਇੰਨੀ ਕੁ ਗੱਲ ਸੁਣੀ, ਉਹ ਮੋਟੀਵੇਟ ਹੋਇਆ। ਰਾਤ ਮੈਨੂੰ ਮੈਸੇਜ ਆਏ ਆ, ਮੈਂ ਸਕਰੀਨਸ਼ਾਟ ਵੀ ਸ਼ੇਅਰ ਕਰਦੀ ਆ, ਉਹਦੀਆਂ ਰਿਕਾਰਡਿੰਗਸ ਵੀ ਮੈਂ ਸ਼ੇਅਰ। ਕਹਿੰਦਾ ਮੈਨੂੰ ਖੁਦ ਉਹਨੇ ਕਿਹਾ, ਕਹਿੰਦਾ ਤੁਸੀਂ ਆਂਟੀ ਜੀ ਮੇਰੀਆਂ ਪਿਕਚਰ ਸ਼ੇਅਰ ਕਰ ਸਕਦੇ ਹੋ, ਤੁਸੀਂ ਮੇਰੀਆਂ ਰਿਕਾਰਡਿੰਗ ਸ਼ੇਅਰ ਕਰ ਸਕਦੇ ਹੋ, ਕਹਿੰਦੇ ਮੈਨੂੰ ਕੋਈ ਪ੍ਰੋਬਲਮ ਨਹੀਂ, because ਕਹਿੰਦਾ ਮੈਂ ਹੋਰ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੁੰਦਾ। ਤੇ ਮੈਂ ਇੱਥੇ ਦੱਸ ਦੇਣਾ ਚਾਹੁੰਦੀ ਹਾਂ, ਮੈਂ ਇਹਨਾਂ ਨੂੰ ਕੋਈ ਪ੍ਰੋਡਕਟ ਕੁਝ ਵੀ ਨਹੀਂ ਦਿੱਤਾ, because ਮੈਂ ਇਹਨਾਂ ਨੂੰ ਕਹਤਾ ਸੀ ਵੀ ਬੱਚੇ ਆ, ਇਹਨਾਂ ਨੇ ਫਿਜ਼ੀਕਲ ਐਕਟੀਵਿਟੀ ਦੇ ਨਾਲ ਹੀ ਠੀਕ ਹੋ ਜਾਣਾਗਾ। ਹੁਣ ਜਿਹੜੇ ਇੰਨੇ ਸੋਹਣੇ ਸੋਹਣੇ ਰਾਤ ਦੋਨਾਂ ਮਾਂ ਪੁੱਤਾਂ ਨੇ ਮੈਨੂੰ ਮੈਸੇਜ ਭੇਜੇ ਆ, ਤੇ ਮੇਰੇ ਲਈ ਤਾਂ ਇਹ ਬਲੇਸਿੰਗ ਤੋਂ ਘੱਟ ਹੈ ਨਹੀਂ। ਮੈਂ ਕਿਹਾ ਪੁੱਤ ਮੇਰਾ ਤਿੰਨ ਸਾਲ ਤੋਂ ਇਹ ਕੰਮ ਦੇ ਵਿੱਚ ਰਹਿਣਾ ਸਫਲ ਹੋ ਗਿਆ, ਕਿਉਂਕਿ ਤੂੰ ਮੇਰੀ ਜਿਹੜੀ ਹੈਗੀ ਆ ਗੱਲ ਮੰਨ ਲਈ। ਤੇ ਕਹਿੰਦਾ ਹੁਣ ਆਂਟੀ ਜੀ ਮੈਂ ਆਪਣੀ ਗ੍ਰੈਜੂਏਸ਼ਨ ਤੱਕ ਹੋਰ weight loss ਕਰ ਲੈਣਾ। ਤੇ ਨਾਲੇ ਮੈਨੂੰ ਸੱਚ ਦੱਸਿਆ, ਰਿਕਾਰਡਿੰਗਾਂ ਤੁਸੀਂ ਸੁਣੋਗੇ ਹੀ। ਕਹਿੰਦਾ ਜਿਸ ਦਿਨ ਮੈਂ ਆਪਣਾ weight loss start ਕੀਤਾ ਸੀਗਾ ਗੇਮਸ ਦੇ ਹੈਲਦੀ ਵੇ ਦੇ ਨਾਲ, ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰਨਾ ਸ਼ੁਰੂ ਕੀਤਾ, ਦੋ ਸੌ ਦਸ ਪਾਉਂਡ ਦਾ ਕਹਿੰਦਾ ਮੈਂ ਹੋ ਗਿਆ ਸੀ, ਹੁਣ ਹੈਗਾ ਇੱਕ ਸੌ ਪਚਾਨਵੇਂ ਪਾਉਂਡ। ਦੋ ਮਹੀਨਿਆਂ ਦੇ ਵਿੱਚ ਬੱਚੇ ਨੇ ਆਪਣੇ ਆਪ ਨੂੰ ਮੋਟੀਵੇਟ ਕਰਕੇ ਤੇ ਆਪਣੇ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰਕੇ, ਆਪਣੀਆਂ ਫਿਜ਼ੀਕਲ ਐਕਟੀਵਿਟੀਜ਼ ਵਧਾ ਕੇ, ਥੋੜਾ ਜਿਹਾ ਖਾਣ, ਕੋਕ ਬਹੁਤ ਪੀਂਦਾ ਸੀ, ਮੈਂ ਕਿਹਾ ਇਹਨੂੰ ਕੋਕ ਬੰਦ ਕਰੋ, ਸਭ ਤੋਂ ਪਹਿਲਾਂ ਤੇ ਸੌਫਟ ਡਰਿੰਕਸ ਬੰਦ ਕਰ ਦਿਓ। ਦੇਖੋ ਸਿਰਫ ਪਿਆਰ ਨਾਲ ਮਾਂ ਤੇ ਬੱਚੇ ਨਾਲ ਗੱਲ ਹੀ ਕੀਤੀ ਸੀ, ਇੰਨੇ ਸੋਹਣੇ ਰਿਜ਼ਲਟ ਆਏ ਆ। ਸੋ ਜਿਹੜੇ ਮੇਰੇ ਮੈਂਟੀਜ਼ ਆ ਉਹਨਾਂ ਦਾ ਮੈਂ ਕਿੰਨਾ ਖਿਆਲ ਰੱਖਦੀ ਹੋਊਂਗੀ, ਤੁਸੀਂ ਆਪੇ ਹੀ ਸੋਚੋ। But thank you so much Ekroop ਪੁੱਤ, thank you ਤੁਹਾਡੀ ਮੰਮੀ the, thank you ਤੁਹਾਡਾ। ਤੇ ਕਹਿੰਦਾ ਮੈਂ ਤੇਰਾ ਬਿਗ ਫੈਨ ਆ। ਦੱਸੋ ਹੁਣ।